ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ। ਤੇ ਅੱਜ ਵਾਲਾ ਡਿਜ਼ਾਈਨ ਜਿਹੜਾ, ਇਸ ਡਿਜ਼ਾਈਨ ਨੂੰ ਆਪਾਂ ਲੇਡੀਜ਼ ਕੋਟੀ ਤੇ, ਜੈਂਟਸ ਕੋਟੀ ਤੇ, ਬੱਚਿਆਂ ਦੀ ਕੋਟੀ ਤੇ ਕਿਤੇ ਵੀ ਪਾ ਸਕਦੇ ਹਾਂ। ਬਹੁਤ ਸੌਖਾ ਡਿਜ਼ਾਈਨ ਆ। ਤੇ ਇਹ ਵਾਲਾ ਡਿਜ਼ਾਈਨ ਜਿਹੜਾ ਤੁਸੀਂ ਸੋਬਰ ਸੋਬਰ ਕਲਰ ਜਿਹੜੇ ਮਤਲਬ ਜੈਂਟਸ ਕੋਟੀ ਬਣਾਉਣੀ ਹੋਏ ਤੇ ਉਹਦੇ ਤੇ ਬਹੁਤ ਆਸਾਨੀ ਦੇ ਨਾਲ ਇਹ ਵਾਲਾ ਡਿਜ਼ਾਈਨ ਜਿਹੜਾ ਪਾ ਸਕਦੇ ਜੇ ਤੇ ਬਹੁਤ ਹੀ ਪਿਆਰਾ ਬਣੇਗਾ। ਬਣਾਉਣ ਵਿੱਚ ਵੀ ਬਹੁਤ ਸੌਖਾ ਹੈ। ਸਿਰਫ ਦੋ ਸਲਾਈਆਂ ਦਾ ਡਿਜ਼ਾਈਨ ਆ। ਦੋ ਸਲਾਈਆਂ ਅਸੀਂ ਰਿਪੀਟ ਕਰਦੇ ਜਾਵਾਂਗੇ, ਡਿਜ਼ਾਈਨ ਸਾਡਾ ਜਿਹੜਾ ਬਣਦਾ ਜਾਣਾ ਹੈ। ਤੇ 5-5 ਦੇ ਹਿਸਾਬ ਨਾਲ ਆਪਾਂ ਇਹਦੇ ਵਿੱਚ ਕੁੰਡੇ ਪਾਉਣੇ ਨੇ। 5-5 ਦੇ ਹਿਸਾਬ ਨਾਲ ਕੁੰਡੇ ਪਾ ਕੇ ਤੇ ਤੁਸੀਂ ਤਿੰਨ ਕੁੰਡੇ ਜਿਹੜੇ ਉਹ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ ਪਾਉਣੇ ਆ ਤੇ ਦੋ ਕੁੰਡੇ ਦੋਨਾਂ ਸਾਈਡਾਂ ਤੇ ਐਡਜਸਟ ਵਾਸਤੇ ਪਾਉਣੇ ਆ। ਉਹੀ ਤੁਸੀਂ 5-5 ਕੁੰਡੇ ਪਾ ਲਓਗੇ ਤੇ ਡਿਜ਼ਾਈਨ ਜਿਹੜਾ ਬਿਲਕੁਲ ਪੂਰਾ ਆ ਜਾਏਗਾ। ਤੇ ਸਿੱਧੀ ਸਾਈਡ ਤੋਂ ਇਹ ਡਿਜ਼ਾਈਨ ਸ਼ੁਰੂ ਹੋਏਗਾ। ਸਿੱਧੀ ਔਰ ਉਲਟੀ ਦੋ ਸਲਾਈਆਂ ਦਾ ਡਿਜ਼ਾਈਨ ਹੈ। ਸਿਰਫ ਮੈਂ ਇੱਥੇ ਉਲਟੀ ਸਿਲਾਈ ਦੇ ਕੁੰਡੇ ਪਾਏ ਹੋਏ ਨੇ। ਤੇ ਇੱਥੇ ਪਹਿਲਾਂ ਆਪਾਂ ਇੱਕ ਉਲਟੀ ਉਲਟੀ ਸਿਲਾਈ ਬਣਾ ਲਾਂਗੇ ਤਾਂ ਕਿ ਆਪਾਂ ਸਿੱਧੀ ਸਾਈਡ ਤੇ ਜਾ ਸਕੀਏ। ਸਭ ਤੋਂ ਪਹਿਲਾਂ ਆਪਾਂ ਉਲਟੀ ਉਲਟੀ ਸਿਲਾਈ ਜਿਹੜੀ ਬਣਾ ਲੈਣੀ ਆ। ਸਿਰਫ ਦੋ ਸਲਾਈਆਂ ਵਿੱਚ ਹੀ ਡਿਜ਼ਾਈਨ ਬਣੇਗਾ ਤੇ ਬਹੁਤ ਹੀ ਸੌਖਾ ਹੈ। ਬਿਗਨਰ ਇਹਨੂੰ ਬਹੁਤ ਆਸਾਨੀ ਦੇ ਨਾਲ ਬਣਾ ਸਕਦੇ ਨੇ ਤੇ ਕਿਸੇ ਵੀ ਸਵੈਟਰ ਕੋਟੀ ਤੇ ਤੁਸੀਂ ਬਣਾਓਗੇ ਤੇ ਬਹੁਤ ਹੀ ਪਿਆਰੀ ਲੁੱਕ ਦੇਵੇਗਾ। ਖਾਸ ਕਰ ਜੈਂਟਸ ਕੋਟੀ ਤੇ ਤੁਸੀਂ ਇਹ ਵਾਲਾ ਡਿਜ਼ਾਈਨ ਬਣਾਓਗੇ ਤੇ ਬਿਲਕੁਲ ਰੈਡੀਮੇਡ ਲੁੱਕ ਦੇਗਾ। ਸਿੰਪਲ ਔਰ ਸੋਬਰ ਡਿਜ਼ਾਈਨ ਹੈ। ਇਸ ਤਰ੍ਹਾਂ ਦੇ ਡਿਜ਼ਾਈਨ ਜਿਹੜੇ ਆ ਬਣੇ ਹੋਏ ਬਹੁਤ ਹੀ ਪਿਆਰੇ ਲੱਗਦੇ ਨੇ। ਜਿਹੜੇ ਘੱਟ knitting ਜਾਣਦੇ ਨੇ, ਜਿਨ੍ਹਾਂ ਨੂੰ ਬਹੁਤੇ ਔਖੇ ਡਿਜ਼ਾਈਨ ਨਹੀਂ ਆਉਂਦੇ, ਉਹ ਇਹ ਵਾਲੇ ਡਿਜ਼ਾਈਨ ਜਿਹੜੇ ਬਹੁਤ ਆਸਾਨੀ ਦੇ ਨਾਲ ਬਣਾ ਸਕਦੇ ਨੇ। ਹੁਣ ਆਪਾਂ ਆ ਗਏ ਹਾਂ ਉਲਟੀ ਸਿਲਾਈ, ਸੌਰੀ, ਸਿੱਧੀ ਸਿਲਾਈ ਤੇ। ਉਲਟੀ ਸਿਲਾਈ ਮੈਂ ਬਣਾ ਲਈ ਹੈ। ਜੇ ਤੁਸੀਂ ਸਿੱਧੀ ਸਾਈਡ ਦੇ ਕੁੰਡੇ ਪਾਏ ਆ ਤੇ ਤੁਸੀਂ ਸਿੱਧੀ ਸਾਈਡ ਤੋਂ ਇਹ ਡਿਜ਼ਾਈਨ ਜਿਹੜਾ ਇਹ ਪਹਿਲੀ ਸਿਲਾਈ ਤੋਂ ਹੀ ਸ਼ੁਰੂ ਕਰ ਸਕਦੇ ਜੇ। ਤੇ ਜੇ ਤੁਸੀਂ ਨੀਚੇ ਬਾਰਡਰ ਬਣਾਇਆ, ਬਾਰਡਰ ਬਣਾਉਣ ਤੋਂ ਬਾਅਦ ਉਲਟੀ ਸਾਈਡ ਤੋਂ ਤੁਸੀਂ ਆਪਣੇ ਕੁੰਡੇ ਵਗੈਰਾ ਵਧਾ ਲਓ ਤੇ ਸਿੱਧੀ ਸਾਈਡ ਤੋਂ ਇਹ ਵਾਲਾ ਡਿਜ਼ਾਈਨ ਜਿਹੜਾ ਉਸ ਨੂੰ ਤੁਸੀਂ ਸ਼ੁਰੂ ਕਰ ਲਓ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ। ਤਿੰਨ ਕੁੰਡੇ ਉਲਟੇ ਬਣਾ ਲਏ, ਧਾਗਾ ਪਿੱਛੇ ਕਰਾਂਗੇ। ਹੁਣ ਕੀ ਕਰਨਾ, ਇਹ ਵਾਲਾ ਇੱਕ ਕੁੰਡਾ ਜਿਹੜਾ ਇਹਦੇ ਕੋਲੋਂ ਆਪਾਂ ਇਸ ਤਰ੍ਹਾਂ ਕਰਕੇ ਇੱਕ ਲੂਪ ਲੈ ਲੈਣਾ ਹੈ। ਇਹ ਕੁੰਡੇ ਦੇ ਕੋਲੋਂ ਇੱਕ ਲੂਪ ਲੈ ਲਿਆ। ਫਿਰ ਇਹ ਵਾਲੇ ਕੁੰਡੇ ਨੂੰ ਆਪਾਂ ਬੈਕ ਲੂਪ ਦੇ ਨਾਲ ਸਿੱਧਾ ਉਣ ਦੇਣਾ। ਇਸ ਤਰ੍ਹਾਂ ਸਾਡੇ ਇੱਕ ਕੁੰਡੇ ਤੋਂ ਦੋ ਕੁੰਡੇ ਹੋ ਗਏ। ਅੱਗੇ ਫਿਰ ਇੱਕ ਕੁੰਡੇ ਤੋਂ ਆਪਾਂ ਇਸੇ ਤਰ੍ਹਾਂ ਕਰਾਂਗੇ। ਇਸ ਤਰ੍ਹਾਂ ਕਰਕੇ ਇੱਕ ਲੂਪ ਲੈ ਲਿਆ, ਫਿਰ ਇਹ ਵਾਲੇ ਕੁੰਡੇ ਨੂੰ ਬੈਕ ਲੂਪ ਦੇ ਨਾਲ ਬਣਾ ਦੇਵਾਂਗੇ। ਇਹੀ ਪੰਜ ਕੁੰਡੇ ਆਪਾਂ ਸਾਰੀ ਸਿਲਾਈ ਦੇ ਵਿੱਚ ਰਿਪੀਟ ਕਰਨੇ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ।
ਧਾਗਾ ਪਿੱਛੇ ਕਰਾਂਗੇ, ਇਹ ਕੁੰਡੇ ਦੇ ਕੋਲੋਂ ਇੱਥੋਂ ਇੱਕ ਲੂਪ ਲੈ ਲੈਣਾ ਹੈ, ਫਿਰ ਇਹ ਵਾਲੇ ਕੁੰਡੇ ਨੂੰ ਬੈਕ ਲੂਪ ਦੇ ਨਾਲ ਉਣ ਦੇਣਾ। ਇੱਕ ਕੁੰਡੇ ਤੋਂ ਦੋ ਕੁੰਡੇ ਹੋ ਗਏ। ਫਿਰ ਇਹ ਕੁੰਡੇ ਦੀ ਸਾਈਡ ਤੋਂ ਇਸ ਤਰ੍ਹਾਂ ਕਰਕੇ ਲੂਪ ਲੈ ਲੈਣਾ, ਇਹ ਵਾਲੇ ਕੁੰਡੇ ਨੂੰ ਬੈਕ ਲੂਪ ਦੇ ਨਾਲ ਉਣ ਦੇਣਾ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡੇ ਫਿਰ ਉਲਟੇ ਬਣਾ ਲਾਂਗੇ। ਇਸ ਨਾਲ ਸਾਡਾ ਡਿਜ਼ਾਈਨ ਜਿਹੜਾ ਬਿਲਕੁਲ ਇਕੁਅਲ ਬਣੇਗਾ। ਲਾਸਟ ਵਾਲਾ ਕੁੰਡਾ ਉਹਨੂੰ ਆਪਾਂ ਸਿੱਧਾ ਬਣਾ ਲਾਂਗੇ ਕਿਉਂਕਿ ਇਹ ਸਿੱਧੀ ਸਿਲਾਈ ਹੈ। ਇਸ ਚੀਜ਼ ਦਾ ਤੁਸੀਂ ਹਮੇਸ਼ਾ ਧਿਆਨ ਰੱਖਣਾ, ਜਦੋਂ ਆਪਾਂ ਸਿੱਧੀ ਸਿਲਾਈ ਬਣਾ ਰਹੇ ਹਾਂ ਤੇ ਪਹਿਲਾ ਕੁੰਡਾ ਵੀ ਸਿੱਧਾ ਬਣੇਗਾ ਤੇ ਲਾਸਟ ਵਾਲਾ ਕੁੰਡਾ ਵੀ ਸਿੱਧਾ ਬਣੇਗਾ ਤੇ ਉਲਟੀ ਸਾਈਡ ਤੋਂ ਇਹ ਦੋਨੋਂ ਕੁੰਡੇ ਹੀ ਉਲਟੇ ਬਣਨਗੇ। ਵੇਖੋ, ਆਪਾਂ ਇਸ ਤਰ੍ਹਾਂ ਉਲਟੇ ਦੀ ਤਰ੍ਹਾਂ ਇਹਨੂੰ ਉਤਾਰਨਾ ਹੈ, ਭਾਵੇਂ ਇਸ ਤੋਂ ਅੱਗੇ ਜਾ ਕੇ ਆਪਾਂ ਸਿੱਧੇ ਕੁੰਡੇ ਹੀ ਬਣਾਉਣੇ ਹੋਣ। ਇਸ ਤਰ੍ਹਾਂ ਧਾਗਾ ਪਿੱਛੇ ਕਰ ਲਾਂਗੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ, 1, 2, 3। ਤਿੰਨ ਕੁੰਡੇ ਸਿੱਧੇ ਬਣਾ ਲਏ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ। ਇਹ ਹੁਣ ਜਿਹੜੇ ਆਪਾਂ ਇੱਕ ਕੁੰਡੇ ਤੋਂ ਦੋ ਦੋ ਕੁੰਡੇ ਕੀਤੇ ਸੀ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕਰਕੇ ਇਕੱਠੇ ਉਣ ਦਾਂਗੇ। ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਾਂਗੇ, ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਿਆਂਗੇ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਿਆਂਗੇ, ਕਿਉਂਕਿ ਆਪਾਂ ਦੋ ਵਾਰ ਡਿਜ਼ਾਈਨ ਬਣਾਇਆ। ਜੇ ਤੁਸੀਂ ਚਾਹੋ ਤਾਂ ਡਿਜ਼ਾਈਨ ਤਿੰਨ ਵਾਰ ਵੀ ਬਣਾ ਸਕਦੇ ਜੀ, ਉਹ ਤੁਸੀਂ ਆਪਣੇ ਹਿਸਾਬ ਨਾਲ ਕੁੰਡੇ ਪਾ ਲਓ। ਇਹ ਡਿਜ਼ਾਈਨ ਜਿਹੜਾ ਮੈਂ ਦੋ ਵਾਰ ਬਣਾਇਆ, ਤੁਸੀਂ ਤਿੰਨ ਵਾਰ ਵੀ ਬਣਾ ਸਕਦੇ ਜੇ, ਫਿਰ ਥੋੜਾ ਚੌੜਾ ਬਣੇਗਾ ਡਿਜ਼ਾਈਨ ਤੇ ਗੈਪ ਵਾਲੇ ਕੁੰਡੇ ਵੀ ਤੁਸੀਂ ਵੱਧ ਛੱਡ ਸਕਦੇ ਜੇ। ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਆਪਾਂ ਉਲਟਾ ਬਣਾਵਾਂਗੇ। ਦੋ ਸਲਾਈਆਂ ਸਾਡੀਆਂ ਬਣ ਗਈਆਂ ਤੇ ਡਿਜ਼ਾਈਨ ਵੀ ਕੰਪਲੀਟ ਹੋ ਗਿਆ। ਇੱਕ ਵਾਰ ਦੁਬਾਰਾ ਬਣਾ ਕੇ ਦਿਖਾਉਂਦੀ ਹਾਂ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਇਹ ਕੁੰਡੇ ਦੇ ਕੋਲੋਂ ਇੱਕ ਲੂਪ ਲਵਾਂਗੇ ਤੇ ਇਹ ਕੁੰਡੇ ਨੂੰ ਬੈਕ ਲੂਪ ਦੇ ਨਾਲ ਉਣ ਦੇਵਾਂਗੇ। ਫਿਰ ਕੁੰਡੇ ਦੇ ਕੋਲੋਂ ਇੱਕ ਲੂਪ ਲਵਾਂਗੇ, ਇਹਨੂੰ ਇੱਥੇ ਬੈਕ ਲੂਪ ਦੇ ਨਾਲ ਉਣ ਦੇਵਾਂਗੇ। ਇਸ ਤਰ੍ਹਾਂ ਮੈਂ ਦੋ ਵਾਰੀ ਕੀਤਾ, ਤੁਸੀਂ ਤਿੰਨ ਵਾਰੀ ਵੀ ਕਰ ਸਕਦੇ ਜੀ। ਤਿੰਨ ਵਾਰੀ ਕਰੋਗੇ ਥੋੜਾ ਡਿਜ਼ਾਈਨ ਚੌੜਾ ਬਣੇਗਾ, ਫਿਰ ਵੀ ਸੋਹਣਾ ਲੱਗੇਗਾ ਬਣਿਆ ਹੋਇਆ, ਬਿਲਕੁਲ ਰੈਡੀਮੇਡ ਦੀ ਤਰ੍ਹਾਂ ਹੀ ਲੱਗਦਾ ਹੈ ਡਿਜ਼ਾਈਨ। ਇਸ ਤਰ੍ਹਾਂ ਕਰਕੇ ਬਹੁਤ ਹੀ ਸੌਖਾ ਤਰੀਕਾ ਹੈ, ਬਿਗਨਰ ਜਿਹੜੇ ਉਹ ਇਸ ਡਿਜ਼ਾਈਨ ਨੂੰ ਬਹੁਤ ਆਸਾਨੀ ਦੇ ਨਾਲ ਬਣਾ ਸਕਦੇ ਨੇ। ਤਿੰਨ ਕੁੰਡੇ ਆਪਾਂ ਉਲਟੇ ਬਣਾਵਾਂਗੇ, ਲਾਸਟ ਵਾਲਾ ਕੁੰਡਾ ਸਿੱਧਾ ਬਣਾ ਲਾਂਗੇ। ਉਲਟੀ ਸਿਲਾਈ ਤੇ ਆ ਗਏ, ਉਲਟੀ ਸਿਲਾਈ ਫਿਰ ਉਸੇ ਤਰ੍ਹਾਂ ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ, ਧਾਗਾ ਅੱਗੇ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਉਲਟਾ ਉਣਦੇ ਹੋਏ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ, ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, ਧਾਗਾ ਅੱਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ।
ਧਾਗਾ ਪਿੱਛੇ, ਸੌਰੀ, ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ। ਬਸ ਦੋ ਸਲਾਈਆਂ ਅਸੀਂ ਰਿਪੀਟ ਕਰਦੇ ਜਾਣਾ ਹੈ, ਡਿਜ਼ਾਈਨ ਸਾਡਾ ਜਿਹੜਾ ਬਣ ਕੇ ਰੈਡੀ ਹੁੰਦਾ ਜਾਣਾ ਹੈ। ਇਹ ਵੇਖੋ, ਇਸ ਤਰੀਕੇ ਦੇ ਨਾਲ ਡਿਜ਼ਾਈਨ ਜਿਹੜਾ ਬਣਦਾ ਜਾਂਦਾ ਹੈ। ਜਦੋਂ ਅੱਗੇ ਤੋਂ ਅੱਗੇ ਆਪਾਂ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਇਸ ਤਰ੍ਹਾਂ ਬਣ ਜਾਏਗਾ। ਬਿਲਕੁਲ ਰੈਡੀਮੇਡ ਦੀ ਤਰ੍ਹਾਂ ਹੀ ਇਹ ਡਿਜ਼ਾਈਨ ਲੱਗਦਾ। ਇਸ ਤਰ੍ਹਾਂ ਜੈਂਟਸ ਕੋਟੀ ਤੇ ਤੁਸੀਂ ਕਿਸੇ ਵੀ ਕਲਰ ਤੇ ਬਣਾਇਆ ਹੋਏਗਾ ਤੇ ਬਹੁਤ ਹੀ ਪਿਆਰਾ ਲੱਗੇਗਾ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਸੌਖੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ, ਤੇ ਚੈਨਲ ਨੂੰ ਸਬਸਕ੍ਰਾਈਬ ਔਰ ਬੈਲ ਆਈਕਨ ਨੂੰ ਜ਼ਰੂਰ ਦਬਾਉਣਾ ਤਾਂ ਕਿ ਨਵੀਆਂ-ਨਵੀਆਂ ਵੀਡੀਓ ਜਿਹੜੀਆਂ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਤੇ ਹੁਣ ਆਪਾਂ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ ਨਵੇਂ ਡਿਜ਼ਾਈਨ ਦੇ ਨਾਲ। ਧੰਨਵਾਦ।